ਤਬਕੇ ਦੀ ਸੀ। ਜਿਹੜਾ ਬੌਧਿਕ ਤਬਕਾ, ਉਹਦਾ ਵੀ ਪੋਲੀਟੀਸ਼ੀਅਨ ਦੇ ਨਾਲ ਬਿਲਕੁਲ ਨੇੜੇ ਦਾ ਰੋਲ ਹਮੇਸ਼ਾ ਹੀ ਰਿਹਾ। ਉਹ ਇੰਨਾ ਪ੍ਰਭਾਵਸ਼ਾਲੀ ਨਹੀਂ ਹੋ ਸਕਿਆ ਐਜ ਏ ਸਿਵਲ ਸੁਸਾਇਟੀ ਤੇ ਐਜ ਏ ਇੰਟੈਲੈਕਚੁਅਲ ਕਿ ਪੋਲੀਟੀਸ਼ੀਅਨ ਨੂੰ ਉਹਨੇ ਇੱਕ ਅੱਖ 'ਚ ਅੱਖ ਪਾ ਕੇ ਖੜਾ ਹੋ ਕੇ ਕਿਹਾ ਹੋਵੇ ਕਿ ਤੁਸੀਂ ਕਿੱਧਰ ਲਿਜਾ ਰਹੇ ਹੋ, ਇੱਧਰ ਤਾਂ ਬਿਲਕੁਲ ਭੱਠਾ ਬਹਿ ਜਾਊਗਾ, ਪਹਿਲਾਂ ਹੀ ਅਸੀਂ ਮਾਰੇ ਜਾ ਚੁੱਕੇ ਹਾਂ, ਬਾਕੀ ਦੀ ਗੱਲ ਹੈ। ਮੈਂ ਜੇ ਇੱਕ ਮਿਸਾਲ ਦੇਵਾਂ, ਇਹ ਛੱਡ ਵੀ ਦਿਓ ਬਾਕੀ ਵੱਡੀਆਂ ਗੱਲਾਂ। ਪਚਾਸੀ ਦਾ ਸਾਨੂੰ ਪਤਾ ਹੈ ਕਿ ਜੌਹਲ ਕਮੇਟੀ ਦੀ ਰਿਪੋਰਟ ਹੈ ਕਿ ਝੋਨੇ ਤੇ ਕਣਕ ਦਾ ਫਸਲੀ ਚੱਕਰ ਜੇ ਨਾ ਬਦਲਿਆ ਤੇ ਪੰਜਾਬ ਬਰਬਾਦ ਹੋ ਜਾਏਗਾ, ਬੰਜਰ ਹੋਏਗਾ। ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੇ ਲੋਕ, ਪੋਲੀਟੀਸ਼ੀਅਨ ਨੇ ਤਾਂ ਨਹੀਂ ਉਧਰ, ਨਾ ਗਵਰਨਮੈਂਟ ਆਫ ਇੰਡੀਆ ਨੇ ਨਾ ਪੰਜਾਬ ਦੀ ਨੇ ਧਿਆਨ ਦਿੱਤਾ। ਸਾਡੇ ਪੰਜਾਬ ਦੇ ਇੰਟੈਲੈਕਚੁਅਲ ਜਿਹਨੇ ਕਿੰਨਾ ਲਿਖਿਆ, ਕਿੰਨਾ ਬੋਲਿਆ, ਕਿੰਨਾ ਪੰਜਾਬ ਨੂੰ ਉਹਦੇ ਬਾਰੇ ਪ੍ਰੇਰਿਤ ਕੀਤਾ, ਕਿੰਨਾ ਜਾਗਰੂਕ ਕੀਤਾ ਕਿ ਇਹਦੇ ਬਾਰੇ ਖੜਾ ਹੋਣਾ ਚਾਹੀਦਾ ਤੇ ਕਿਉਂ ਨਹੀਂ ਖੜੇ ਹੋਏ। ਤੇ ਇਹ ਬਹੁਤ ਬੜਾ ਕੁਐਸਚਨ ਪੰਜਾਬ ਦੀ ਐਗਜ਼ਿਸਟੈਂਸ ਦਾ ਖੜਾ ਹੋ ਗਿਆ। ਇਸ ਲਈ ਦੋਨਾਂ ਦਾ। ਤੇ ਇੱਕ ਹੋਰ ਤੀਜੀ ਗੱਲ ਮੈਨੂੰ ਇਹ ਲੱਗਦੀ ਹੈ ਕਿ ਸਾਡੇ, ਮੈਨੂੰ ਲੱਗਦਾ ਬੋਰੋਡ ਡੈਮੋਕ੍ਰੈਟਿਕ ਸੈਟਅਪ 'ਚ ਅਸੀਂ ਜਿਉ ਰਹੇ ਹਾਂ ਤੇ ਜਿਹੜੀ ਮੈਚੁਰ ਡੈਮੋਕ੍ਰੇਸੀ ਹੈ ਪੱਛਮ ਦੀ ਆਪਣੇ ਤਰੀਕੇ ਦੀ ਹੈ। ਅਸੀਂ ਮੈਚੁਰ ਡੈਮੋਕ੍ਰੈਟਿਕ ਵੈਲਿਊ ਸਿਸਟਮ ਅਜੇ ਸਿਰਜੀ ਨਹੀਂ ਪਾਏ ਆਪਣੇ ਅੰਦਰ ਵੀ ਤੇ ਬਾਕੀ ਜਗ੍ਹਾ ਵੀ ਕਿਤੇ ਹੈ, ਕਿਉਂਕਿ ਜਿੰਨੀ ਕੁ ਦੇ ਗਏ ਓਨਾ ਕੁ ਹੈ। ਔਰ ਇਹਦੇ ਨਾਲ ਸਾਡੀਆਂ ਬਹੁਤ ਆਪਣੀਆਂ ਪਿਛੋਕੜ ਦੀਆਂ ਕਮਜ਼ੋਰੀਆਂ ਨੇ। ਅਸੀਂ ਔਨ the whole society, ਤੁਸੀਂ ਆਪਾਂ ਅੰਦਾਜ਼ਾ ਲਾਈਏ, ਸਾਨੂੰ ਰਿਜ਼ਰਵੇਸ਼ਨ ਦਿੱਤੀ ਕਿ ਇਹ ਔਰਤਾਂ ਨੇ ਜੀ, ਇਹ ਵੀ ਖੜੀਆਂ ਹੋ ਜਾਣਗੀਆਂ ਚੋਣਾਂ 'ਚ। ਪੰਜਾਬ 'ਚ ਇੱਕ ਲੱਖ ਨੁਮਾਇੰਦਾ ਪੰਚਾਇਤੀ ਰਾਜ 'ਚ ਆਉਂਦਾ, ਅੜਤਾਲੀ ਹਜ਼ਾਰ ਵੂਮੈਨ ਹੈ। ਇੱਕ ਵੀ ਦਸ ਵੂਮੈਨ ਵੀ ਕੱਢ ਦੋ ਜਿਹਨੂੰ ਸਰਪੰਚੀ ਕਰਨ ਦਾ ਮੌਕਾ ਅਸੀਂ ਆਪ ਦਿੰਦੇ ਹਾਂ, ਕੋਈ ਪਲੇਸ ਕ੍ਰੀਏਟ ਕੀਤੀ ਆ ਅਸੀਂ ਆਪਣੇ ਆਪ ਇੱਥੇ। ਜਿਹੜਾ ਸੋਸ਼ਲ ਇੱਕ ਪੈਨੀਟ੍ਰੇਸ਼ਨ ਸੀ ਨਾ ਡਿਫਰੈਂਟ ਗਰੁੱਪਾਂ ਦੀ, ਇਸੇ ਤਰ੍ਹਾਂ ਦਲਿਤ ਕਮਿਊਨਿਟੀ ਸਭ ਤੋਂ ਬੜੀ ਹੈ ਪੰਜਾਬ 'ਚ। ਸਰਪੰਚ ਜੇਕਰ ਕਰਦਾ, ਉਹ ਕਹਿੰਦਾ ਮੇਰਾ ਸੀਰੀ ਸਰਪੰਚ ਰਲ ਜੂਗਾ, ਕੋਈ ਗੱਲ ਨਹੀਂ, ਮੈਂ ਬਣ ਜੂਗਾ ਸਰਪੰਚੀ, ਮੈਂ ਹੀ ਕਰੂੰਗਾ। ਜਿਹੜੀ ਗੱਲ ਕਦੇ ਅਸੀਂ ਉਦੋਂ ਪਿੱਛੇ ਕਹਿੰਦੇ ਸੀ ਨਾ ਕਿ ਸਾਰੀ ਮਨੁੱਖਤਾ ਬਰਾਬਰ ਹੈ, ਬਰਾਬਰ ਦਾ ਅਸੀਂ ਸਪੇਸ ਦਿਆਂਗੇ, ਉਹ ਆਪਣਾ ਆਪ ਕਰਨਗੇ ਸਾਰੇ ਦੇ ਸਾਰੇ ਕੰਮ, ਤਾਂ ਲੀਡਰਸ਼ਿਪ ਕਿੱਥੇ ਹੈ? ਡਿਫਰੈਂਟ ਸੁਸਾਇਟੀ ਦੇ ਵਿੱਚੋਂ ਲੀਡਰਸ਼ਿਪ ਨਹੀਂ ਹੈ। ਕਿਰਤ ਅਸੀਂ ਖਤਮ ਕਰਤੀ, ਕਿਰਤੀ ਦਾ ਸਨਮਾਨ ਅਸੀਂ ਖਤਮ ਕਰਤਾ ਤੇ ਉਹ ਸਨਮਾਨ ਦੀ ਬਹਾਲੀ ਨਹੀਂ ਹੈ। ਉਹ ਕੈਨੇਡਾ 'ਚ ਸੋਲਾਂ ਡਾਲਰ ਕਮਾਉਣ ਦੇ ਲਈ ਉੱਥੇ ਹਰ ਕੰਮ ਕਰਨ ਲਈ ਤਿਆਰ ਹੈ, ਇੱਥੇ ਕਿਉਂ ਕਰਨ ਲਈ ਤਿਆਰ ਨਹੀਂ? ਕਿਉਂਕਿ ਜਿਹੜਾ ਉਹ ਕੰਮ ਕਰਦਾ ਉਹਦੇ ਨਾਲ ਦਰਜਾਬੰਦੀ ਵੀ ਹੈ ਉਹਦੀ, ਕਿ ਮੈਂ ਜੇ ਸਫਾਈ ਕਰਦਾ ਤੇ ਮੈਂ ਸਭ ਤੋਂ ਹੇਠਲਾ ਬੰਦਾ, ਮੇਰੇ ਨਾਲ ਵਿਵਹਾਰ ਵੀ ਗਲਤ ਹੋਏਗਾ, ਮੈਨੂੰ ਪੈਸਾ ਵੀ ਨਹੀਂ ਮਿਲੇਗਾ। ਜਦੋਂ ਬੁਨਿਆਦੀ ਫਿਲਾਸਫੀਕਲ ਸਾਡੇ 'ਚ ਗੜਬੜ ਪੈਦਾ ਹੋ ਗਈ ਹੈ ਤੇ ਉਹਦੇ ਕਰਕੇ ਇਹ ਚੀਜ਼ਾਂ ਮੇਰੇ ਖਿਆਲ ਨਾਲ ਨਾ ਉਹਦੇ ਚੋਂ ਚੰਗੀ ਪੋਲਿਟਿਕਸ ਨਿਕਲਣੀ ਹੈ, ਨਾ ਚੰਗੀ ਬੌਧਿਕਤਾ ਨਿਕਲਣੀ ਹੈ, ਕੋਈ ਚੀਜ਼ ਨਹੀਂ। ਪਹਿਲਾਂ ਉਹ ਬੁਨਿਆਦ ਤੇ ਜਾਣਾ ਪਏਗਾ।
ਹਾਂ, ਭਾਈ ਰਣਜੀਤ ਸਿੰਘ ਜੀ, ਜਿਹੜੀਆਂ ਇਹ ਇਹ ਸਵਾਲ ਮੇਰੇ ਇਹਨਾਂ ਨੂੰ ਸੀ ਕਿ ਜਿਹੜੀ ਉਲਝੀ ਹੋਈ ਤਾਣੀ ਆ, ਉਹ ਉਲਝੀ ਹੋਈ ਤਾਣੀ ਵਿੱਚ ਇੱਕ ਪਾਸੇ ਸਿਆਸਤ ਹੈ, ਰਾਜਨੀਤਿਕ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਨੇ ਆਗੂਹੀਣਤਾ ਆਖਿਆ, ਦੂਸਰੇ ਪਾਸੇ ਵਿਦਵਾਨ ਵਰਗ ਆ ਜਿਹੜਾ ਕਿ ਉਸ ਪੱਧਰ ਦੀ ਜ਼ਿੰਮੇਵਾਰੀ ਨਾ ਨਿਭਾ ਸਕਿਆ।
ਕਿਉਂਕਿ ਕਿਸੇ ਵੀ ਸਮਾਜ ਦੇ ਵਿੱਚ ਜਦੋਂ ਤੋਂ ਨਵੇਂ ਸਮਾਜ ਆਏ ਨੇ, ਨਵੇਂ ਪ੍ਰਬੰਧ ਆਏ ਨੇ, ਉਦੋਂ ਤੋਂ ਸਭ ਤੋਂ ਮਜ਼ਬੂਤ ਧਿਰ ਅਕਾਦਮਿਕਤਾ ਹੀ ਮੰਨੀ ਜਾਂਦੀ ਹੈ, ਜਿਹੜੀ ਰਾਜ ਨੂੰ ਸਵਾਲ ਕਰ ਸਕਦੀ ਹੈ, ਜਿਹੜੀ ਰਾਜ ਨੂੰ, ਹਕੂਮਤ ਨੂੰ ਆਖ ਸਕਦੀ ਹੈ ਕਿ ਤੁਸੀਂ ਗਲਤ ਕਰ ਰਹੇ ਹੋ। ਤਾਂ ਇਹ ਇਹ ਸਵਾਲ ਨੇ ਜਿਹੜੇ, ਤੇ ਤੀਸਰੇ ਤਾਂ ਲੋਕ ਨੇ, ਤੇ ਲੋਕਾਂ ਬਾਰੇ ਮੈਂ ਤੁਹਾਡੇ ਨਾਲ ਫਿਰ ਇੱਕ ਵਾਰੀ ਗੱਲ ਕਰਦਾ। ਤਾਂ ਇਹ ਕੀ ਤੁਹਾਡੇ ਮੁਤਾਬਕ ਕੀ ਵਜ੍ਹਾ ਲੱਗਦੀ ਆ ਕਿ ਜਿਹੜਾ ਰਾਜਨੀਤੀ ਪੰਜਾਬ ਦੀ ਪੰਜਾਬ ਦੇ ਸਵਾਲਾਂ ਨੂੰ, ਪੰਜਾਬ ਦੀ ਉਲਝੀ ਹੋਈ ਤਾਣੀ ਨੂੰ ਉਸ ਤਰ੍ਹਾਂ ਨਹੀਂ ਮੁਖਾਤਬ ਹੋ ਰਹੀ ਤੇ ਜਿਹੜੀ ਵਿਦਵਤਾ ਉਹ ਨਹੀਂ ਮੁਖਾਤਬ ਹੋ ਸਕੀ, ਕੀ ਵਜ੍ਹਾ?
ਹੈਲੋ, ਪੰਜਾਬ ਵਿੱਚ ਜਿਹੜੀ ਮੇਨ ਕੰਸਰਨ ਆਪਾਂ ਨੂੰ ਚਾਹੀਦਾ ਨਾ ਕਿ ਇੱਥੇ ਜਿਹੜੀ ਪੋਲਿਟਿਕਸ ਆ ਪੰਜਾਬ ਦੀ, it has lost its content. ਉਹਨਾਂ ਕੋਲੇ ਆਪ ਦਾ ਹੀ ਮੁੱਦਾ ਗਵਾਚ ਗਿਆ ਸਵਾਏ ਸੈਲਫ ਗਰੀਡ ਤੋਂ। ਉਹ one way or the other, ਚਾਹੇ ਉਹ ਯਾਤਰਾਵਾਂ ਕੱਢਣ ਤੇ ਚਾਹੇ ਕੁਝ ਵੀ ਕਰਨ, ਉਹਦਾ ਜਿਹੜਾ ਮੋਟਿਵ ਇਹ ਨਹੀਂਗਾ ਕਿ ਉਹਨਾਂ ਨੇ ਲੋਕਾਂ ਲਈ ਮੀਨਿੰਗ ਲੱਭ ਕੇ ਦੇਣਾ, ਸਗੋਂ ਇਹ ਹੈਗਾ ਕਿ ਤੁਸੀਂ ਆਪਣੇ ਸੈਲਫ ਇੰਟਰਸਟ ਕਿਸ ਤਰ੍ਹਾਂ ਪੂਰੇ ਕਰਨੇ ਆ। ਤਾਂ ਹੀ ਮੈਂ ਕਹਿ ਰਿਹਾ ਕਿ it has lost its content. ਤੇ ਜੇ ਤੁਸੀਂ ਸਟੇਟਸਮੈਨਸ ਦੀ, ਜਿੱਦਾਂ ਦੀ ਸਰ ਹਮੀਰ ਸਿੰਘ ਨੇ ਗੱਲ ਕੀਤੀ ਆ, ਅੱਜ ਦੁਨੀਆ ਕੋਲੇ ਨਵਾਂ ਨੈਲਸਨ ਮੰਡੇਲਾ ਨਹੀਂ ਆਇਆ ਜਿਹੜਾ ਉਸ ਤਰ੍ਹਾਂ ਖਲਾ ਭਰ ਸਕੇ ਤੇ ਇੱਕ ਮੋਰਲ ਵੌਇਸ ਬਣ ਸਕੇ for the voiceless people and the people of the world. ਹੁਣ ਨਵੇਂ ਚਿਹਰੇ ਆ ਰਹੇ ਆ। ਇੱਕ ਚਿੱਲੀ ਦੇ ਵਿੱਚ ਪ੍ਰੈਜ਼ੀਡੈਂਟ ਆਇਆ ਹੈਗਾ ਜਿਹੜਾ ਬਿਲਕੁਲ ਨਵੇਂ ਸਿਰੇ ਇੱਕ ਸਟੂਡੈਂਟ ਪੋਲਿਟਿਕਸ ਚੋਂ ਆਇਆ, ਬੋਰਿਕ। ਉਹ ਇੱਕ ਹੋਪ ਹੈਗੀ ਆ ਜਿਹਦਾ ਇੱਕ ਨਵੀਂ ਦਿਸ਼ਾ ਦੇਣ ਜਾ ਰਿਹਾ ਉਹ ਡੈਮੋਕ੍ਰੇਸੀ ਨੂੰ। ਕੱਲੀ ਪਾਰਟਿਸਪੇਸ਼ਨ ਵੋਟ ਪਾ ਕੇ ਹੋ ਜਾਣੀ ਇਹ ਨਹੀਂ ਹੁੰਦਾ। ਉਹ ਇਸ ਦੇ ਵਿੱਚ ਇੱਕ ਆਪਣਾ ਬਿਰਤਾਂਤ ਸਿਰਜ ਰਿਹਾ ਹੈਗਾ ਜਿਹੜਾ ਹੁਣ ਆਉਣ ਵਾਲੇ ਸਮੇਂ 'ਚ ਉਹ ਪਹਿਲੇ ਚਿੱਲੀ ਤੋਂ ਹੀ ਸਟਾਰਟ ਕਰੂਗਾ। ਇੱਕ ਵਾਰੀ ਉਹਨੇ ਰੈਫਰੈਂਡਮ ਕਰਾਇਆ ਸੀ ਇਸੇ ਬਾਰੇ, ਉਹ ਹਾਰ ਚੁੱਕਿਆ ਹੈਗਾ। ਹੁਣ ਉਹ ਦੁਬਾਰਾ ਲੋਕਾਂ ਨੂੰ ਪ੍ਰਪੇਅਰ ਕਰਕੇ ਕਿ ਕਿਵੇਂ ਆਲ ਇਨਕਲੂਸਿਵ ਜਿਹੜੀ ਪਾਵਰ ਹੈਗੀ ਆ ਉਹ ਹੋਣੀ ਚਾਹੀਦੀ ਆ ਕਿਸੇ ਵੀ ਮੁਲਕ ਦੇ ਅੰਦਰ। ਆਪਣਾ ਪੰਜਾਬ ਦੀ ਜਿਹੜੀ ਪੋਲਿਟਿਕਸ ਆ, ਪੋਲੀਟੀਕਲ ਲੀਡਰਸ਼ਿਪ ਆ, ਉਹ ਤਾਂ ਜੇ ਆਪਾਂ ਉਹਨਾਂ ਸਟੈਂਡਰਡਸ ਦੇ ਰਾਹੀਂ ਮੈਜ਼ਰ ਕਰੀਏ ਤਾਂ I think they stand nowhere. ਤੁਸੀਂ ਕਿਸੇ ਨੂੰ ਮੈਨੂੰ ਦੱਸ ਦਿਓ ਲੀਡਰ, ਈਵਨ ਜਦ ਆਪਣਾ ਚੀਫ ਮਿਨਿਸਟਰ ਭਗਵੰਤ ਮਾਨ ਇੱਕ ਆਪਣੇ ਚੁਟਕਲਿਆਂ ਦੇ ਰਾਹੀਂ ਗਵਰਨੈਂਸ ਕਰ ਰਿਹਾ ਹੋਵੇ ਤਾਂ you can well imagine ਕਿ ਆਪਣੇ ਅੱਗੇ ਸਟੇਟ ਆਫ ਅਫੇਅਰਸ ਕੀ ਹੈਗਾ। ਇੱਥੇ ਜਿਹੜਾ ਮੁਫਤ ਖੋਰੀਆਂ ਦੇ ਕਲਚਰ ਵੱਧ ਰਿਹਾ, ਜਿਨ੍ਹਾਂ ਨੂੰ ਮੈਂ ਪੋਲੀਟੀਕਲ ਚੈਰਿਟੀਜ਼ ਕਹਿਣਾ ਹੈਗਾ, At the expense of state ਲੋਕਾਂ ਨੂੰ ਖੈਰਾਤਾਂ ਮੰਗ ਰਹੇ ਆ। ਇਹ ਹੈ ਵੀ ਤੁਸੀਂ ਕੋਈ ਕੰਮ ਨਾ ਕਰੋ, ਕੁਛ ਨਾ ਕਰੋ। ਆਪਣੇ ਚ ਲੇਬਰ ਦੀ ਜਿਹੜੀ ਡਿਗਨਿਟੀ ਆ, ਉਹ ਆਪਣਾ ਆਪ ਸਾਡੇ ਹੱਥੋਂ ਉਹ ਨਿਕਲ ਚੁੱਕੀ ਆ, ਕਿਉਂਕਿ ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਕੈਟਾਗਰਾਈਜ਼ ਹੀ ਨਹੀਂ ਕਰ ਸਕੇ। ਤੁਸੀਂ ਦੇਖੋ, ਉੱਨੀ ਜੇ ਦੋ ਹਜ਼ਾਰ ਬਾਈ ਦਾ ਜਿਹੜਾ ਨੈਸ਼ਨਲ ਕ੍ਰਾਈਮ ਰੈਕੋਰਡ ਬਿਊਰੋ ਦਾ ਡਾਟਾ ਹੈਗਾ, ਉਹ ਦੱਸ ਰਿਹਾ ਕਿ ਇੱਕ ਇਕੱਲੇ ਸਾਲ ਵਿੱਚ ਬਾਈ ਦੇ ਵਿੱਚ ਗਿਆਰਾਂ ਹਜ਼ਾਰ ਦੋ ਸੌ ਬਾਨਵੇਂ ਫਾਰਮਰਸ ਨੇ ਸੁਸਾਈਡ ਕੀਤੀ ਆ। ਉਹਦੇ ਵਿੱਚ ਫਾਰਮ ਵਰਕਰਸ ਵੀ ਹੈਗੇ ਆ। ਰੋਜ਼ ਆਪਣੀ ਨੌਜਵਾਨੀ ਜਿਹੜੀ ਆ ਡਰੱਗ ਓਵਰਡੋਜ਼ ਨਾਲ ਆਪਣੇ ਹੱਥਾਂ ਚੋਂ ਨਿਕਲ ਰਹੀ ਆ, ਪਰ ਆਪਾਂ ਹੁਣ ਉਹਨਾਂ ਖਬਰਾਂ ਨੂੰ ਪੜ੍ਹਨਾ ਹੀ ਛੱਡਤਾ, ਕਿਉਂਕਿ ਸਾਡੇ ਇਹ ਕੋਈ ਲੋਕਾਂ ਨੂੰ ਇੰਨਾ ਕੰਸਰਨ ਨਹੀਂ ਰਿਹਾ। ਮੈਂ ਤਾਂ ਹੀ ਕਹਿੰਦਾ ਹੁੰਦਾ, ਜਿਹੜੀ ਯੂਨੀਵਰਸਿਟੀ ਹੁੰਦੀ ਆ ਨਾ, ਇਹ ਇੱਕ ਟੂਲ ਹੁੰਦੀ ਆ, ਜਿਸ ਟੂਲ ਨੂੰ ਆਪਾਂ ਵਰਤ ਕੇ ਆਪਣੇ ਆਪ ਨੂੰ ਐਜੂਕੇਟ ਕਰ ਸਕਦੇ ਆ। ਐਜੂਕੇਸ਼ਨ ਲੈਣਾ ਸਿਰਫ ਡਿਗਰੀਜ਼ ਨਹੀਂ ਹੁੰਦਾਗਾ, ਐਜੂਕੇਸ਼ਨ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਸਿੱਖਿਅਤ ਕੀਤਾ ਹੈਗਾ। This has no degree, but it has the highest value of life, ਕਿ how educated you are. Once you become educated, then you will know the meaning of knowledge, ਕਿ ਤੁਹਾਡੇ ਵਿੱਚ ਗਿਆਨ ਦੀ ਕਿੰਨਾ ਕੁ ਗਿਆਨ ਹੈਗਾ ਤੇ ਕਿੰਨੀ ਕੁ ਤੁਹਾਡੀ ਭੁੱਖ ਬਾਕੀ ਆ, ਜਿਹਦੇ ਰਾਹੀਂ ਤੁਸੀਂ ਸਦਾ ਪਰਸਿਊ ਕਰਨਾ ਹੈਗਾ ਨੌਲੇਜ ਨੂੰ। ਤੇ I think ਕਿ ਇਹ ਜਿਹੜੀ ਆਪਣੀ ਪੰਜਾਬ ਦੀ ਪੋਲਿਟਿਕਸ ਆ ਜਾਂ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ, I don't think ਕਿ ਕਦੀ ਉਹਨਾਂ ਨੇ ਇਸ ਲਾਈਨਸ ਤੇ ਵਿਚਾਰ ਵੀ ਕੀਤਾ ਹੋਣਾ।
ਅੱਛਾ, ਹੁਣ ਗੱਲ ਇਹ ਹੈ ਕਿ ਸਰਦਾਰ ਹਮੀਰ ਸਿੰਘ ਹੋਰਾਂ ਨੇ ਇੱਕ ਗੱਲ ਆਖੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਕਿਰਤ ਹੈ ਉਹ ਦੁਰਪਰੇ ਹੋਣ ਲੱਗ ਪਈ। ਅਸੀਂ ਸਾਰੇ ਬੰਦੇ ਜਾਂ ਸਾਰੇ ਲੋਕ ਜੇ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਕੇ ਗੱਲ ਵੀ ਕਰੀਏ, ਕਿਸੇ ਨਿਆਣੇ ਨੂੰ ਪੁੱਛੀਏ ਵੀ ਕੀ ਕੰਮ ਕਰਦਾ, ਉਹ ਆਖੇਗਾ ਵੀ ਬਸ ਕੰਮ ਤੇ ਬਹੁਤ ਥੋੜ੍ਹਾ ਜਿਹਾ ਹੀ ਆ ਤੇ ਪੈਸੇ ਵਧੀਆ ਮਿਲਦੇ ਨੇ। ਮਤਲਬ ਬੰਦੇ ਸੁਭਾਅ ਵਜੋਂ ਵੀ ਇਹ ਦੱਸ ਕੇ ਰਾਜੀ ਨੇ ਕਿ ਕੰਮ ਥੋੜ੍ਹਾ ਹੈ ਤੇ ਪੈਸੇ ਵਧੀਆ ਨੇ। ਤਾਂ ਜਿਹੜੀ ਇਹ ਸਾਡੇ ਅੰਦਰ ਇਹ ਇਹ ਗੱਲ ਘਰ ਕਰ ਗਈ, ਜਦ ਕਿ ਸਾਡੀ ਬੁਨਿਆਦੀ ਕੀਮਤ ਸੀ ਜਿਹੜੀ ਇੱਥੇ ਜਦੋਂ ਅਸੀਂ ਵੇਖਦੇ ਹਾਂ ਤਾਂ ਕਿਰਤ ਸਾਡੀ ਗੁਰੂ ਨਾਨਕ ਸਾਹਿਬ ਵੇਲੇ ਵੀ, ਤਾਂ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਜਦੋਂ ਅਸੀਂ ਵੇਖਦੇ ਹਾਂ ਤੇ ਬਾਅਦ ਵਿੱਚ ਵੀ, ਬਲਕਿ ਤੁਸੀਂ ਦੁਨੀਆ ਦੇ ਜਿੰਨੇ ਵੀ ਸੱਭਿਆਚਾਰ ਨੇ ਜਿਹੜੇ ਕਿਸੇ ਨਾ ਕਿਸੇ ਰੂਪ ਵਿੱਚ ਉੱਠੇ ਨੇ ਤੇ ਉਹਨਾਂ ਨੇ ਆਪਣੇ ਆਪ ਨੂੰ ਪੈਰੀਂ ਸਿਰੀਂ ਕੀਤਾ, ਤੇ ਉਹਦੇ ਵਿੱਚ ਕਿਰਤ ਹੈ ਜਿਹੜੀ ਉਹ ਬੁਨਿਆਦੀ ਹੈ, ਉਹ ਬੁਨਿਆਦੀ ਕੀਮਤ ਹੈ। ਜਿੱਥੇ ਕਿਰਤ ਨਹੀਂ ਹੈ ਤੇ ਉੱਥੇ ਕਿਰਤਹੀਣਤਾ ਸਮਾਜਾਂ ਦਾ ਦਾ ਬਣਤਰ ਵੱਖਰੀ ਤਰ੍ਹਾਂ ਦੀ ਆ, ਉਹਨਾਂ ਦੇ ਸੁਭਾਅ ਵੱਖਰੀ ਤਰ੍ਹਾਂ ਦੇ ਨੇ। ਦੂਸਰਾ ਇਹ ਹੁੰਦਾ ਕਿ ਜਿਹੜੀ ਕਿਰਤ ਹੈ ਕਿ ਕਿਰਤ ਦੇ ਉੱਤੇ ਮੱਖੀਆਂ ਨੇ, ਲੁਟੇਰਿਆਂ ਨੇ ਆਉਣਾ ਹੀ ਹੁੰਦਾ।
ਤਾਂ ਪੰਜਾਬ ਦੀ ਵਿਰਾਸਤ ਦੀ ਦੂਜੀ ਜਿਹੜੀ ਕੀਮਤ ਹੈ, ਉਹ ਹੈ ਕਿਰਤ ਦੀ ਰਾਖੀ ਦੀ। ਅਸੀਂ ਉਸ ਨੂੰ ਸ਼ਹਾਦਤ ਵਜੋਂ ਯਾਦ ਕਰਦੇ ਹਾਂ, ਅਸੀਂ ਉਸ ਨੂੰ ਬਾਗੀਪਣੇ ਵਜੋਂ ਯਾਦ ਕਰਦੇ ਹਾਂ, ਸਾਡੇ ਕੁਝ ਲੋਕ ਉਸ ਨੂੰ ਨਾਬਰੀ ਵਜੋਂ ਯਾਦ ਕਰਦੇ ਨੇ। ਤਾਂ ਜਿਹੜੀ ਕਿਰਤ ਦੀ ਕੀਮਤ ਹੈ, ਉਹ ਤੋਂ ਤੁਸੀਂ ਆਪ ਹੀ ਆਖ ਦਿੱਤਾ ਕਿ ਕਿਰਤ ਕੀ ਹੀਣਤਾ ਵਾਲੀ ਇੱਥੇ ਪ੍ਰਵਾਨ ਹੀ ਹੋ ਗਈ। ਦੂਜੇ ਪਾਸੇ ਜਿਹੜੀ ਸ਼ਹਾਦਤ ਦੀ ਕੀਮਤ ਹੈ, ਤੇ ਉਸ ਨੂੰ ਵੀ ਹੁਣ ਜਿਹੜੇ ਮਨੋਵਿਗਿਆਨੀ ਨੇ ਜਾਂ ਜਿਹੜੇ ਲੋਕ ਨੇ, ਉਹ ਇਹ ਆਖਦੇ ਨੇ ਕਿ ਇਹ ਇਹ ਪਾਗਲਪਣਾ ਹੈ, ਤੇ ਬਹੁਤ ਲੋਕ ਇਸ ਇਸ ਥਾਂ ਦੇ ਉੱਤੇ ਪਹੁੰਚ ਗਏ। ਤਾਂ ਅਸੀਂ ਇਸ ਪੜਾਅ ਦੇ ਉੱਤੇ ਪਹੁੰਚ ਗਏ ਪੰਜਾਬ ਦੇ ਵਿੱਚ। ਜਦੋਂ ਅਸੀਂ ਦੁਨੀਆ ਭਰ ਦੀਆਂ ਲਿਖਤਾਂ ਪੜ੍ਹਦੇ ਹਾਂ ਜਿਹੜੀਆਂ ਅੱਜ ਦੇ ਜ਼ਮਾ- ਜ਼ਮਾਨੇ ਬਾਬਤ ਨੇ, ਜਿਹੜੇ ਜੀਓਪੋਲਿਟਿਕਸ ਨਾਲ ਸੰਬੰਧਿਤ ਲੋਕ ਨੇ ਤਾਂ ਜਿਹੜੇ ਹੋਰ ਲੋਕ ਨੇ, ਉਹ ਪੰਜਾਬ ਦੀ ਬਹੁਤ ਅਹਿਮੀਅਤ ਦੱਸ ਰਹੇ ਨੇ ਕਿ ਜੀਓਪੋਲੀਟੀਕਲੀ ਪੰਜਾਬ ਦੀ ਅਹਿਮੀਅਤ ਹੈ, ਪੰਜਾਬ ਦੀ ਵਪਾਰ ਦੇ ਤੌਰ ਤੇ ਬੜੀ ਅਹਿਮੀਅਤ ਹੈ। ਤਾਂ ਜਿਹੜੀਆਂ ਪੰਜਾਬ ਦੇ ਵਿੱਚ ਸੜਕਾਂ ਜਾਂ ਵਿਕਾਸ ਹੋ ਰਿਹਾ, ਉਹ ਵੇਖ ਰਹੇ ਨੇ, ਉਹ ਕਹਿੰਦੇ ਇਹ ਪੰਜਾਬ ਦਾ ਵਿਕਾਸ ਨਹੀਂ ਹੋ ਰਿਹਾ, ਇਹ ਨਵੇਂ ਵਪਾਰਕ ਢਾਂਚਿਆਂ ਜਾਂ ਉਹਨਾਂ ਲਈ ਨਵੇਂ ਰਾਹ ਤਿਆਰ ਕੀਤੇ ਜਾ ਰਹੇ ਨੇ। ਜਦੋਂ ਪੰਜਾਬ ਦਾ ਬੰਦਾ ਤੇ ਪੰਜਾਬ ਦੀ ਲੀਡਰਸ਼ਿਪ ਕਿਰਤ ਅਤੇ ਸ਼ਹਾਦਤ ਦੀਆਂ ਦੋਵੇਂ ਕੀਮਤਾਂ ਨੂੰ ਛੱਡ ਚੁੱਕੀ ਹੈ, ਪਰ ਜਿਹੜੀ ਪੰਜਾਬ ਦੀ ਬਾਕੀ ਨੁਕਤਿਆਂ ਤੋਂ ਮਹੱਤਤਾ ਹੈ, ਉਹ ਬਹੁਤ ਜ਼ਿਆਦਾ ਹੈ। ਤੇ ਉਹ ਮਹੱਤਤਾ ਸਾਡੀ ਜਿਹੜੀ ਲੀਡਰਸ਼ਿਪ ਹੈ ਤੇ ਅਸੀਂ ਤੇ ਸਾਡਾ ਅਕਾਦਮਿਕ ਵਰਗ ਜਾਂ ਸਾਡੀ ਪੱਤਰਕਾਰੀ, ਤੇ ਉਹ ਉਹ ਸਾਡੇ ਕੇਂਦਰ ਵਿੱਚ ਉਹ ਕਿਉਂ ਨਹੀਂ ਆ ਰਹੀਆਂ? ਕੀ ਇਹ ਸਾਨੂੰ ਪੰਜਾਬ ਦੀ ਅਹਿਮੀਅਤ ਸਮਝਣ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ? ਅਸੀਂ ਪਿਛਲੇ ਸੌ ਡੇਢ ਸੌ ਸਾਲ ਤੋਂ ਇਸ ਤਰ੍ਹਾਂ ਦੇ ਵਿੱਦਿਅਕ ਢਾਂਚੇ ਜਾਂ ਬੌਧਿਕ ਢਾਂਚੇ ਵਿੱਚ ਟ੍ਰੇਨਡ ਹੋ ਰਹੇ ਹਾਂ ਕਿ ਸਾਨੂੰ ਆਪਦੇ ਸਵਾਲ ਸਵਾਲ ਹੀ ਨਹੀਂ ਲੱਗਦੇ, ਜਾਂ ਬਹੁਤ ਛੋਟੇ ਛੋਟੇ ਤਤਕਾਲੀ ਸਵਾਲਾਂ ਤੇ ਅਸੀਂ ਖੜੇ ਹੋ ਕੇ ਅੱਗ ਭਬੂਕੇ ਬਣ ਜਾਂਦੇ ਹਾਂ। ਜਿਹੜੇ ਵੱਡੇ ਸਵਾਲ ਨੇ, ਉਹ ਸਾਡੇ ਕੋਲੋਂ ਸੁੱਤੇ ਰਹਿ ਜਾਂਦੇ ਨੇ। ਕੀ ਵਜ੍ਹਾ ਇਹਨਾਂ ਮਾਮਲਿਆਂ ਦੀ?
ਬਿਲਕੁਲ, ਮੈਨੂੰ ਲੱਗਦਾ ਕਿ ਹਰ ਬੰਦੇ ਦਾ ਇੱਕ ਮਾਡਲ ਹੁੰਦਾ, ਰੋਲ ਮਾਡਲ, ਤੇ ਅਸੀਂ ਕਿਹਨੂੰ ਮੰਨਦੇ? ਅਸੀਂ ਯੂਰਪ ਨੂੰ, ਅਮਰੀਕਾ, ਕੈਨੇਡਾ ਨੂੰ ਮਾਡਲ ਮੰਨਿਆ ਹੋਇਆ ਡਿਵੈਲਪਮੈਂਟ ਦਾ, ਤੇ ਜਿਹੜੇ ਵੀ ਸਾਡੇ ਸਾਡੇ ਸੱਜਣ ਉਧਰ ਜਾ ਕੇ ਆਉਂਦੇ ਨੇ, ਕਰਦੇ ਨੇ, ਸਾਨੂੰ ਐਂ ਕਹਿੰਦੇ ਨੇ ਕਿ ਇਸ ਲੈਵਲ ਦਾ ਮਾਡਲ ਹੈ। ਉਹਨੇ ਕੀ ਕੀਤਾ? ਸਭ ਤੋਂ ਪਹਿਲਾਂ ਅਸੀਂ ਪੰਜਾਬ ਅਜੇ ਵੀ ਪੱਚੀ ਪਰਸੈਂਟ ਜੀਡੀਪੀ ਐਗਰੀਕਲਚਰ ਤੋਂ ਆਉਂਦੀ ਹੈ। ਕੰਟਰੀ 'ਚ ਉਣਤਾਲੀ ਪਰਸੈਂਟ ਅਜੇ ਵੀ ਜਿਹੜਾ ਕਿਰਤ ਹੈ ਜਾਂ ਜਿਹੜਾ ਰੁਜ਼ਗਾਰ ਹੈ ਉਹਦਾ, ਉਹ ਐਗਰੀਕਲਚਰ ਤੇ ਡਿਪੈਂਡੈਂਟ ਹੈ ਡਾਇਰੈਕਟਲੀ, ਇਨਡਾਇਰੈਕਟਲੀ ਤਾਂ ਸਾਰੇ ਹਾਂ ਅਸੀਂ। ਯੂਰਪ ਨੇ ਕੀ ਕੀਤਾ ਉਦੋਂ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਸਾਡੇ ਜਿਹੜੀਆਂ ਮਰਜ਼ੀ ਧਾਰਾਵਾਂ ਆਈਆਂ, ਉਹਨੇ ਡਿਵੈਲਪਮੈਂਟ ਦਾ ਮਾਡਲ ਕਿਹਨੂੰ ਸਿਰਜ ਲਿਆ? ਡਿਵੈਲਪਮੈਂਟ ਦਾ ਮਾਡਲ ਦਾ ਮਤਲਬ ਹੈ ਜਿੱਥੇ ਇੰਡਸਟਰੀਅਲਾਈਜੇਸ਼ਨ ਹੋਏਗੀ, ਇੰਡਸਟਰੀ ਵਰਕਰ ਹੋਣਗੇ ਵੱਡੇ ਪੱਧਰ ਦੇ ਉੱਤੇ, ਤੇ ਜਿੱਥੇ ਬਾਕੀ ਦੀਆਂ ਲੇਅਰਜ਼ ਖਤਮ ਹੋ ਜਾਣਗੀਆਂ ਉਸ ਪੱਧਰ ਦੇ ਉੱਤੇ ਉਧਰ ਨੂੰ ਜਾਵਾਂਗੇ। ਉਹਦੇ ਅਸੀਂ ਫਾਰਮੂਲਾ ਫਿੱਟ ਕੀਤਾ ਦੁਨੀਆ 'ਚ, ਉਹੀ ਅਸੀਂ ਇੱਥੇ ਲਾਉਂਦੇ ਹਾਂ। ਜੀਡੀਪੀ ਨਾਲ ਮਾਪ ਕਰਨ ਦਾ ਫਾਰਮੂਲਾ ਅਸੀਂ ਇੱਥੇ ਲਾਉਂਦੇ ਹਾਂ, ਉਹੀ ਸਾਰੇ ਮਾਮਲਿਆਂ ਦੇ ਵਿੱਚ ਜਦੋਂ ਇੱਥੇ ਲਾਉਂਦੇ ਹਾਂ। ਅਜੇ ਇੰਡਸਟਰੀਅਲ ਰੈਵੋਲੂਸ਼ਨ ਹੋ ਰਿਹਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਯੂਰਪ ਨੇ ਤਾਂ ਫਿਰ ਵੀ ਕੁਝ ਬੰਦੇ ਕੱਢ ਕੇ ਕਿਧਰੇ ਕਿਧਰੇ ਲੈ ਗਏ, ਹਾਲਾਂਕਿ ਓਨੇ ਨਹੀਂ ਜਾ ਸਕੇ। ਉਹਨਾਂ ਕੋਲ ਕਲੋਨੀਆਂ ਵੀ ਸੀ, ਉਹਨਾਂ ਨੇ ਕਲੋਨੀਆਂ 'ਚ ਵੀ ਵਸਾਏ ਵਸਾਏ ਬਹੁਤ ਬੰਦੇ ਜਾ ਕੇ ਉਹਦੇ 'ਚੋਂ ਤੇ ਵੱਖ-ਵੱਖ ਥਾਵਾਂ ਤੇ ਵੀ। ਅੱਜ ਦੇ ਟੈਕਨੋਲੋਜੀਕਲ ਡਿਵੈਲਪਮੈਂਟ ਦੇ ਦੌਰ 'ਚ ਅਸੀਂ ਅਜੇ ਉਸੇ ਪਾਸੇ ਜਾ ਰਹੇ ਹਾਂ ਕਿ ਕਿੱਧਰ ਜਾ ਰਹੇ ਹਾਂ, ਕਿਉਂਕਿ ਪਾਲਿਸੀ ਮੇਕਿੰਗ ਦਾ ਜਿਹੜਾ ਕੁਐਸਚਨ ਹੈ, ਉਹਨੇ ਐਗਰੀਕਲਚਰ ਨੂੰ, ਪੇਂਡੂ ਬੰਦੇ ਨੂੰ, ਦਿਹਾਤ 'ਚ ਰਹਿਣ ਵਾਲੇ ਨੂੰ, ਕਿਰਤ ਕਰਨ ਵਾਲੇ ਨੂੰ ਨੀਵਾਂ ਤੇ ਨੈਗਲੈਕਟਡ ਆਦਮੀ ਦੇ ਤੌਰ ਤੇ ਸਾਬਤ ਕਰ ਦਿੱਤਾ ਹੋਇਆ ਕਿ ਤੁਸੀਂ ਨਹੀਂ ਹੋ। ਅਸੀਂ ਉਦਮੀ ਆਦਮੀ ਆ ਜਿਹੜਾ ਜੀ ਉਹ ਹੈ। ਉਦਮੀ ਕੌਣ ਹੈ? ਜਿਹਨੇ ਪੈਸੇ ਕਿਧਰੋਂ ਵੀ ਲੁੱਟਮਾਰ ਕਰਕੇ ਲਿਆਂਦੇ ਹੋਣ, ਜਿਹਨੇ ਬੜਾ ਕੰਮ ਸ਼ੁਰੂ ਕਰਤਾ ਤੇ ਉਹ ਉਦਮੀ ਆਦਮੀ ਹੋ ਗਿਆ। ਜਦੋਂ ਕਨਸੈਪਟ ਦੇ ਵਿੱਚ ਅਸੀਂ ਉਹ ਚੀਜ਼ਾਂ ਵਡਿਆਉਣ ਦੀਆਂ ਗੱਲਾਂ ਕਰਦੇ ਹਾਂ, ਤਾਂ ਇਸੇ ਕਰਕੇ ਉਹ ਜਾਣਗੇ ਕਿੱਥੇ ਲੋਕ? ਜ਼ੋਰ ਲੱਗ ਗਿਆ ਦੁਨੀਆ ਦਾ ਕਿ ਇਹ ਅਰਬਨ ਡਿਵੈਲਪਮੈਂਟ ਦਾ ਮਾਡਲ ਹੈ, ਪਿੰਡਾਂ 'ਚੋਂ ਉਧਰ ਨੂੰ ਜਾਣਗੇ। ਅੱਜ ਵੀ ਪੰਜਾਬ 'ਚ ਬਾਹਠ ਪਰਸੈਂਟ ਸਭ ਤੋਂ ਜ਼ਿਆਦਾ ਅਰਬਨਾਈਜ਼ਡ ਸਟੇਟ ਹੈ, ਫਿਰ ਵੀ ਬਾਹਠ ਪਰਸੈਂਟ ਪਾਪੂਲੇਸ਼ਨ ਪਿੰਡਾਂ 'ਚ ਹੈ ਔਰ ਉਹਨੂੰ ਅਸੀਂ ਐਡਰੈਸ ਹੀ ਨਹੀਂ ਕੀਤਾ। ਅਸੀਂ ਖੇਤੀ ਨੂੰ ਘਾਟੇ ਦਾ ਧੰਦਾ ਬਣਾਤਾ। ਔਰ ਜਿਹੜੀ ਉਦੋਂ ਗੁਰੂ ਨਾਨਕ ਸਾਹਿਬ ਵੇਲੇ ਸੀ ਨਾ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ ਦਾ ਜਿਹੜਾ ਕਨਸੈਪਟ ਸੀ, ਇਹਨੂੰ ਕਰ ਲਓ, ਇਹ ਉਲਟਾ ਕਰਤਾ। ਜਦੋਂ ਉਲਟਾ ਕਨਸੈਪਟ ਤੁਹਾਡੇ ਪੱਲੇ ਪਏਗਾ, ਜਿਹੜਾ ਜਿਹੜਾ ਨੈਰੇਟਿਵ ਹੁੰਦਾ, ਇਹ ਕਈ ਵਾਰ ਰਿਐਲਿਟੀ ਤੋਂ ਜ਼ਿਆਦਾ ਡੋਮੀਨੇਟ ਕਰਦਾ ਤੇ ਜ਼ਿਆਦਾ ਖਤਰਨਾਕ ਵੀ ਹੈ। ਅਸੀਂ ਉਹ ਨੈਰੇਟਿਵ ਸਿਰਜਤਾ ਕਿ ਇਸ ਲੈਵਲ ਦੇ ਬੰਦੇ, ਆਮ ਤੌਰ ਤੇ ਸਾਡੇ ਚੁਟਕਲਿਆਂ 'ਚ ਬਥੇਰੇ ਲੋਕ ਆਉਂਦੇ ਨੇ ਨਾ ਵੀ ਨੌਕਰੀ ਤਾਂ ਇੰਨੀ ਕੁ ਯਾਰ, ਉੱਪਰੋਂ ਕੀ ਆਉਂਦਾ? ਜੇ ਉੱਪਰੋਂ ਜ਼ਿਆਦਾ ਆਉਂਦੇ ਨੇ, ਸਾਨੂੰ ਕੋਈ ਸ਼ਰਮ ਨਹੀਂ ਹੈ ਤੇ ਅਸੀਂ ਰਿਸ਼ਤੇ ਵੀ ਉਹਦੇ ਕਰਕੇ ਕਰਦੇ ਹਾਂ ਤੇ ਬਾਕੀ ਦੀਆਂ ਚੀਜ਼ਾਂ ਕਰਦੇ ਹਾਂ। ਉਹ ਵੈਲਿਊ ਸਿਸਟਮ ਦਾ ਇੱਕ ਸਾਡੇ ਸਾਹਮਣੇ ਦਿਖਾਈ ਦੇ ਰਿਹਾ ਚੀਜ਼ ਹੈ। ਇਸੇ ਕਰਕੇ ਜਦੋਂ ਰਿਗਾਰਡ ਉਹ ਚੀਜ਼ ਦਾ ਹੋਣ ਲੱਗ ਜੇ ਜਿਹੜੀ ਚੀਜ਼ ਬਿਲਕੁਲ ਉਲਟੀ ਹੈ ਤੁਹਾਡੇ ਨਾਲੋਂ, ਤਾਂ ਸਾਰਾ ਆਮ ਪਬਲਿਕ ਸਨਮਾਨ ਲੈਣਾ ਚਾਹੁੰਦੀ ਹੈ। ਉਹ ਉੱਥੇ ਚਾਹੂਗੀ, ਨਾਲੇ ਸੁਖੀ ਹੈ ਤੇ ਨਾਲੇ ਸਨਮਾਨਿਤ ਹੈ ਤੇ ਉਹਦੇ ਪ੍ਰਤੀ ਨਜ਼ਰੀਆ ਵੀ ਉਹੀ ਹੈ। ਇੱਕ ਤਾਂ ਉਹ ਪੈਟਰਨ ਹੈ ਮੇਰਾ ਖਿਆਲ ਹੈ। ਇਹਦੇ ਕਰਕੇ ਜਿਹੜੀ ਫੂਡ ਮਾਰਕੀਟ ਹੈ, ਤੁਸੀਂ ਠੀਕ ਕਿਹਾ, ਫੂਡ ਮਾਰਕੀਟ ਦੁਨੀਆ ਦੀ ਤੀਜੀ ਚੌਥੀ ਪ੍ਰੋਫਿਟੇਬਲ ਮਾਰਕੀਟ ਹੈ ਸਭ ਤੋਂ ਜ਼ਿਆਦਾ। ਆਰਮਜ਼ ਤੋਂ ਲੈ ਕੇ ਡਰੱਗ ਤੋਂ ਲੈ ਕੇ ਜਿਹੜੀਆਂ ਇਹ ਚੀਜ਼ਾਂ ਛੱਡ ਦਿਓ ਜਿੱਥੇ ਮਰਾਂ ਮੂੰਹ ਪੈਸਾ, ਫਿਊਚਰ ਦਾ ਪੰਗਾ ਹੀ ਫੂਡ ਮਾਰਕੀਟ ਨਾਲ ਪੈਣਾ ਹੈ। ਔਰ ਜੇ ਜੇ ਲੋਕਾਂ 'ਚ ਜਾਗਰੂਕਤਾ ਲਿਆਂਦੀ ਸੀ, ਜਿਹੜਾ ਲੱਗਿਆ ਸੀ ਕਿ ਬ੍ਰਿਜ ਹੋ ਰਿਹਾ, ਉਹ ਕਿਸਾਨ ਅੰਦੋਲਨ ਨੇ ਲਿਆਂਦਾ। ਜਦੋਂ ਕਿਸਾਨ ਅੰਦੋਲਨ ਆਇਆ, ਉਹ ਸਵਾ ਸਾਲ ਬੈਠੇ ਆ, ਬਹੁਤ ਬਹੁਤ ਜਿਹੜੇ ਵੱਡੇ ਵੱਡੇ ਇੰਟੈਲੈਕਚੁਅਲ, ਇੱਕ ਬਾਕੀ ਦੇ ਲੋਕ, ਪੋਲੀਟੀਸ਼ੀਅਨ ਇੱਕ ਉਮੀਦ ਛੱਡ ਕੇ ਜੇ ਇੱਥੇ ਲੋਕਾਂ ਦਾ ਤਾਂ ਕੋਈ ਲੋਕ ਕੀ, ਲੋਕ ਤਾਂ ਹਰ ਇੱਕ ਦੇ ਮਗਰ ਲੱਗੇ ਨੇ, ਜਦ ਮਰਜ਼ੀ ਲੈ ਜਾਓ, ਪਰ ਤੁਸੀਂ ਕਰਦੇ ਕੀ ਹੋ? ਹਾਲਾਂਕਿ ਉਹ ਤਿੰਨੇ ਕਾਨੂੰਨਾਂ ਦਾ ਕੁਐਸਚਨ ਸੀ ਕੇਵਲ ਕਿ ਵਿਡਰਾ ਕਰ ਲਓ। ਉਹ ਤਿੰਨੇ ਕਾਨੂੰਨ ਆਪਦੇ ਆਪ ਚ ਐਡੀ ਮਾਅਨਾ ਨਹੀਂ ਰੱਖਦੇ, ਅੱਜ ਵੀ ਉਹ ਇੰਪਲੀਮੈਂਟ ਹੋ ਰਹੇ ਨੇ, ਕਿਸੇ ਹੋਰ ਤਰੀਕੇ ਦੇ ਨਾਲ ਹੋ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਆਹ ਜਿਹੜਾ ਕੋਰੀਡੋਰ ਪਠਾਨਕੋਟ, ਜਿਹੜਾ ਬਾਗਾ ਬਾਘਾ ਬਾਰਡਰ ਖੋਲ੍ਹਣ ਦੀ ਗੱਲ ਕਰਤਾਰਪੁਰ ਸਾਹਿਬ ਤੋਂ ਕਹੀ ਜਾਂਦੀ ਹੈ, ਬਾਕੀ ਦੀਆਂ ਚੀਜ਼ਾਂ ਨੇ, ਇਹਨੇ ਖੋਲ੍ਹਣਾ ਹੈ। ਆਹ ਕਾਰੀਡੋਰ ਠੀਕ ਹੋ ਜਾਣ ਦਿਓ। ਜਦੋਂ ਇਹ ਖੁੱਲ੍ਹ ਗਿਆ ਤੇ ਇਹਦੇ ਤੇ ਸਾਡੇ ਵਰਗੇ ਨਹੀਂ ਚੜ੍ਹ ਸਕਣਗੇ। ਤਾਂ ਅਡਾਨੀ ਤੇ ਅੰਬਾਨੀ ਗੁਜਰਾਤ ਤੋਂ ਉਹ ਸਾਰਾ ਵਪਾਰ ਪਾਕਿਸਤਾਨ ਨਾਲ ਕਰਦੇ ਹੀ ਨੇ ਥਰੂ ਬੰਬੇ ਬੰਬੇ ਕਰਾਚੀ, ਉਹ ਫਿਰ ਇੱਧਰ ਦੀ ਹੋ ਜਾਏਗਾ। ਉਸ ਤੋਂ ਬਾਅਦ ਹਜੇ ਨਹੀਂ ਓਨਾ ਚਿਰ ਹੋਣਾ। ਪਰ ਸਾਡੇ ਕੋਈ ਮੂਵਮੈਂਟ ਵੀ ਨਹੀਂ ਹੈ ਇਸ ਤਰ੍ਹਾਂ ਤੇ। ਸਵਾਲ ਇਹ ਹੈ ਕਿ ਜੇ ਪੂਰਬੀ ਜਰਮਨ ਇੱਕ ਮੂਵਮੈਂਟ ਲੜ ਰਿਹਾ ਹੈ ਕਿ ਪੰਤਾਲੀ ਚ ਸਾਨੂੰ ਅਲੱਗ ਕਰਤਾ, ਮਤਲਬ ਆਰਟੀਫੀਸ਼ੀਅਲ ਤੁਸੀਂ ਲਾਈਨ ਖਿੱਚਤੀ, ਤੇ ਅਸੀਂ ਕਿਉਂ ਨਹੀਂ ਡਿਵੈਲਪ ਹੋ ਸਕਦੇ ਉਸ ਤੱਕ? ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਚੱਲ ਸਕਦੇ ਆਪਸ 'ਚ? ਸਾਡੇ ਇਸ ਪੂਰੇ ਮਾਮਲੇ ਦੇ ਵਿੱਚ ਉਹ ਬੌਧਿਕਤਾ ਦਾ ਕੁਐਸਚਨ ਹੈ। ਪੋਲੀਟੀਕਲ ਧਿਰ ਤਾਂ ਹਰੇਕ ਡਰੋਨ ਨੂੰ ਦੀ ਗੱਲ ਕਰਦੀ ਹੈ, ਬਾਕੀ ਗੱਲ ਕਰਦੀ ਹੈ, ਤਾਰ ਲਾਉਣ ਦੀ ਗੱਲ ਕਰਦੀ ਹੈ, ਪਰ ਸੋਸ਼ਲ ਮੂਵਮੈਂਟਸ ਕਿੱਥੇ ਨੇ ਜਿਹੜੀਆਂ ਮੂਵਮੈਂਟਾਂ ਐ ਖੜੀਆਂ ਹੋਣ ਕਿ ਸਾਡਾ ਇਹਦੇ ਤੋਂ ਬਿਨਾਂ ਲੈਂਡਲੌਕਡ ਸਟੇਟ ਹੈ, ਕੋਈ ਸਾਡੇ ਕੋਲ ਰਾਹ ਹੀ ਨਹੀਂ ਹੈ, ਅਸੀਂ ਉਧਰ ਨੂੰ ਕਿਉਂ ਨਹੀਂ ਜਾਂਦੇ, ਸਾਡਾ ਰਾਬਤਾ ਆਪਸ 'ਚ ਕਿਉਂ ਨਹੀਂ ਹੋ ਸਕਦਾ ਇੱਕ ਦੂਜੇ ਦੇ ਨਾਲ? ਇਸ ਲਈ ਉਹ ਮਿਸਿੰਗ ਲਿੰਕ ਹੈ। ਇਸ ਮਿਸਿੰਗ ਲਿੰਕ ਨੂੰ ਕਿਸਾਨ ਅੰਦੋਲਨ ਨੇ ਇੱਕ ਹੱਦ ਤੱਕ ਭਰਨ ਦੀ ਟਰਾਈ ਕੀਤੀ ਹੈ, ਪਰ ਪੰਜਾਬ ਮੈਂ ਇਹ ਤੋਂ ਬਾਅਦ ਰਿਵਾਈਵਲ ਦੀ ਗੱਲ ਹੁਣ ਦੇਖ ਰਿਹਾ, ਉਹ ਲੀਡਰ ਨਹੀਂ ਉਡੀਕਦਾ ਹੁਣ, ਚਾਹੇ ਉਹ ਜੀਰੇ ਦਾ ਅੰਦੋਲਨ ਹੈ ਬਟ ਐਨਵਾਇਰਮੈਂਟ ਦੇ ਖਿਲਾਫ ਆਪਣੇ ਆਪ ਬੈਠਾ ਹੋਇਆ, ਚਾਹੇ ਉਹ ਮੱਤੇਵਾੜੇ ਦਾ ਅੰਦੋਲਨ ਸੀ ਕਿਸੇ ਰੂਪ ਦੇ ਵਿੱਚ, ਚਾਹੇ ਉਹ ਨਸ਼ੇ ਤੇ ਮਾਨਸਾ ਦਾ, ਭਾਵੇਂ ਉਹਨਾਂ ਦੀ ਲੈਂਗੁਏਜ ਬਾਕੀ ਚੀਜ਼ਾਂ ਗਲਤ ਹੋਣਗੀਆਂ ਪਰਮਿੰਦਰ ਝੋਟੇ ਦੀਆਂ, ਫਲਾਣੇ ਦੀਆਂ, ਜੇ ਉਹ, ਪਰ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਲੜੇ ਤੋਂ ਬਿਨਾਂ, ਸਟੇਟ ਨਾਲ ਟੱਕਰ ਲਏ ਤੋਂ ਬਿਨਾਂ ਅਸੀਂ ਪਾਲਿਸੀ ਚੇਂਜ ਦੇ ਵਿੱਚ ਜਾ ਨਹੀਂ ਸਕਦੇ ਕਿਸੇ ਵੀ ਰੂਪ ਦੇ ਵਿੱਚ। ਔਰ ਜਦੋਂ ਇਹ ਸਿਵਲ ਸੁਸਾਇਟੀ ਔਰ ਬੌਧਿਕ ਤਬਕਾ ਤੇ ਬਾਕੀ ਦੇ ਲੋਕ ਮਿਲ ਕੇ ਇੱਕ ਆਪਣੀ ਡਾਇਰੈਕਸ਼ਨ ਤੈਅ ਕਰਨਗੇ, ਸ਼ਾਇਦ ਉਹਦੇ ਚੋਂ ਇਹ ਸਮਝ ਵੀ ਆ ਜਾਏਗੀ ਸਾਰੀ। ਕਿਸਾਨ ਅੰਦੋਲਨ ਨੇ ਚੁੱਲ੍ਹੇ ਤੱਕ ਕਾਰਪੋਰੇਟ ਦਾ ਏਜੰਡਾ ਲੈ ਗਿਆ ਕਿ ਉਹ ਹੈ ਸਭ ਤੋਂ ਖਤਰਨਾਕ, ਬਾਕੀ ਨੇ ਜੋ ਮਰਜ਼ੀ ਸੀ, ਸਭ ਨੂੰ ਇਹ ਅਹਿਸਾਸ ਹੋ ਗਿਆ। ਤੋਂ ਇਸ ਲਈ ਇਕਨੋਮਿਕ ਮਾਡਲ ਨੂੰ ਚੈਲੰਜ ਕੀਤੇ ਬਿਨਾਂ ਮੇਰਾ ਖਿਆਲ ਹੈ ਕੋਈ ਪੋਲੀਟੀਕਲ ਸੋਸ਼ਲ ਮੂਵਮੈਂਟ ਨਹੀਂ ਕ੍ਰੀਏਟ ਹੋ ਪਾਏਗੀ ਉਹਨੂੰ ਵੱਡੇ ਪੱਧਰ ਤੇ ਚੈਲੰਜ ਕੀਤੇ।
ਹਾਂ, ਅਸਲ ਜਿਹੜਾ ਮਾਮਲਾ ਹੈ ਉਹ ਇਹੀ ਹੈ ਕਿ ਆਰਥਿਕਤਾ ਬਹੁਤ ਬੁਨਿਆਦੀ ਚੀਜ਼ ਬਣ ਜਾਂਦੀ ਹੈ, ਪਰ ਆਰਥਿਕਤਾ ਬਾਰੇ ਸਾਡੇ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਪੜ੍ਹਾਇਆ ਗਿਆ ਕਿ ਆਰਥਿਕਤਾ ਬਹੁਤ ਬੁਨਿਆਦੀ ਹੈ। ਆਰਥਿਕਤਾ ਬਾਰੇ ਅਸੀਂ ਗੱਲਾਂ ਕਰਦੇ ਰਹੇ, ਪਰ ਉਹ ਆਰਥਿਕ ਚੇਤਨਾ ਨੇ, ਆਰਥਿਕ ਚਿੰਤਨ ਨੇ ਉਸ ਪੱਧਰ ਤੇ ਸਾਡੇ ਲੋਕਾਂ ਨੂੰ ਨਹੀਂ ਜਾਗਰੂਕ ਕੀਤਾ। ਵਜ੍ਹਾ ਇੱਕ ਇਹ ਹੈ ਕਿ ਜਦੋਂ ਪੰਜਾਬ ਦੇ ਵਿੱਚ ਕੋਈ ਵੀ ਲਹਿਰ ਆਉਂਦੀ ਹੈ, ਉਹ ਲਹਿਰ ਆਉਣ ਵੇਲੇ ਤਾਂ ਚਾਹੇ ਤਾਂ ਜੋ ਸੱਤਾ ਹੈ, ਉਹ ਸੱਤਾ ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੁੱਧ ਦੇ ਵਿੱਚ ਕੁਛ ਨਾ ਕੁਛ ਪਾ ਦਿੰਦੀ ਹੈ ਤੇ ਉਹਦੇ ਵਿੱਚ ਅਸੀਂ ਨਿਖੜ ਜਾਂਦੇ ਹਾਂ। ਤੇ ਬੋਲੀ ਦੇ ਮਾਮਲਾ ਜਿਹੜਾ ਸਾਡਾ ਇੰਨਾ ਸਾਂਝਾ, ਇੰਨਾ ਪਵਿੱਤਰ, ਇੰਨਾ ਪੁਰਾਣਾ, ਉਸ ਮਾਮਲੇ ਤੇ ਵੀ ਅਸੀਂ ਵੰਡੇ ਗਏ। ਬਾਕੀ ਮਾਮਲਿਆਂ ਤੇ ਤਾਂ ਵੰਡੇ ਜਾਣਾ ਬੜਾ ਸੁਭਾਵਿਕ ਹੈ। ਪਰ ਹੁਣ ਅਸੀਂ ਇੱਕ ਇੱਕ ਗੱਲ ਤੁਹਾਡੇ ਨਾਲ ਮੈਂ ਅੱਗੇ ਕਰਦਾ ਕਿ ਪਿਛਲੇ ਸਮੇਂ ਜਦੋਂ ਗੁਜਰਾਤ ਦੇ ਵਿੱਚ ਚੋਣਾਂ ਹੋਈਆਂ ਤਾਂ ਨਰਿੰਦਰ ਮੋਦੀ ਹੋਰਾਂ ਨੇ।